ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਿੰਘਪੁਰਾ ਪਿੰਡ, ਜਿੱਥੇ ਕਿ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਅਸਥਾਨ ਹੈ, ਗੁਰਦੁਆਰਾ ਸਾਹਿਬ ਹੈ। ਸੋ ਅੱਜ ਇਸ ਅਸਥਾਨ ਦੇ ਉੱਤੇ ਨਗਰ ਕੀਰਤਨ ਕੱਢਿਆ ਗਿਆ ਹੈ। ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਜੋ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਸ ਮੌਕੇ ਦੇ ਸਬੰਧ ਦੇ ਵਿੱਚ ਅੱਜ ਇੱਥੇ ਇੱਕ ਨਗਰ ਕੀਰਤਨ ਕੱਢਿਆ ਗਿਆ। ਤੁਹਾਨੂੰ ਇਸ ਨਗਰ ਕੀਰਤਨ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਜੋ ਪ੍ਰਧਾਨ ਨੇ ਅਰਵਿੰਦਰ ਸਿੰਘ ਪੈਂਟਾ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਹੋਰ ਵੀ ਪਹੁੰਚੀਆਂ ਹੋਈਆਂ ਸੰਗਤਾਂ ਦੇ ਨਾਲ ਕਰਦੇ ਹਾਂ ਆਪਾਂ ਗੱਲਬਾਤ। ਕੀ ਨਾਮ ਹੈ ਤੁਹਾਡਾ?
ਫਤਿਹਦੀਪ।
ਅੱਜ ਪਤਾ ਕੀ ਹੋਇਆ ਸੀ?
ਨਗਰ ਕੀਰਤਨ।
ਨਗਰ ਕੀਰਤਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੁਹਾਡਾ ਕੀ ਨਾਮ ਹੈ?
ਸਮਰਦੀਪ ਸਿੰਘ।
ਓਕੇ, ਸੋ ਅੱਜ ਨਗਰ ਕੀਰਤਨ ਨਿਕਲਿਆ?
ਹਾਂਜੀ।
ਤੁਸੀਂ ਨਾਲ ਨਾਲ ਗਏ ਸੀ?
ਹਾਂਜੀ।
ਅੱਛਾ, ਨੰਗੇ ਪੈਰ ਗਏ ਸੀ ਕਿ ਜਾਂ ਜੁੱਤੀ ਪਾ ਕੇ?
ਜੀ।
ਹਾਂਜੀ।
ਨੰਗੇ ਪੈਰ।
ਨੰਗੇ ਪੈਰ। ਅੱਛਾ, ਪੂਰੀ ਪਰਿਕਰਮਾ ਕੀਤੀ ਹੈ ਤੁਸੀਂ ਨਾਲ ਨਾਲ?
ਹਾਂਜੀ।
ਓਕੇ, ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਹਿ ਦਿਓ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਰਵਿੰਦਰ ਸਿੰਘ ਪੈਂਟਾ ਜੀ, ਜੋ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਅਵਤਾਰ ਪੁਰਬ ਮਨਾਇਆ ਜਾ ਰਿਹਾ, ਇਸ ਸਬੰਧ ਦੇ ਵਿੱਚ ਅੱਜ ਸਿੰਘਪੁਰਾ ਨਗਰ ਦੇ ਵਿੱਚ ਨਗਰ ਕੀਰਤਨ ਵੀ ਕੱਢਿਆ ਗਿਆ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਪ੍ਰੋਗਰਾਮ ਹੈ ਨਗਰ ਕੀਰਤਨ ਦਾ ਜੀ, ਇਹ ਧੰਨ ਧੰਨ ਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦਾ ਜੋ ਅਵਤਾਰ ਪੁਰਬ ਹੈ, ਉਹ 22 ਫਰਵਰੀ ਨੂੰ ਆ ਰਿਹਾ ਹੈ। ਇਸ ਅਵਤਾਰ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਇਹ ਨਗਰ ਕੀਰਤਨ ਹੈ ਜੋ ਨਗਰ ਨਿਵਾਸੀ ਸਾਧ ਸੰਗਤ, ਪਿੰਡ ਸਿੰਘਪੁਰਾ ਦੀ ਸੰਗਤ ਨੇ ਇਹ ਗੁਰਦੁਆਰਾ ਸ੍ਰੀ ਗੁਰੂ ਹਰਿ ਰਾਏ ਸਾਹਿਬ ਚੋਂ ਸਜਾਇਆ ਹੈ ਤੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਗੁਰਬਾਣੀ ਦਾ, ਸ਼ਾਸਤਰ ਵਿੱਦਿਆ ਦਾ ਜੌਹਰ ਦਿਖਾਉਂਦੇ ਹੋਏ ਇਹ ਜੋ ਨਗਰ ਕੀਰਤਨ ਆ ਕੇ ਦੁਬਾਰਾ ਫਿਰ ਗੁਰੂ ਘਰ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਸਥਾਨਾਂ ਤੇ ਸਮਾਪਤ ਹੋਇਆ ਹੈ। ਤੇ 22 ਫਰਵਰੀ ਨੂੰ ਜੋ ਸਾਲਾਨਾ 30-31 ਸਾਲਾਂ ਤੋਂ ਜੋ ਸਮਾਗਮ ਹੈ ਗੁਰੂ ਹਰਿ ਰਾਏ ਸਾਹਿਬ ਦੇ ਅਵਤਾਰ ਪੁਰਬ ਦੇ ਸੰਬੰਧ ਦੇ ਵਿੱਚ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੀ ਪ੍ਰੇਰਨਾ ਸਦਕਾ ਇੱਥੇ ਸ਼ੁਰੂ ਕੀਤਾ ਗਿਆ ਸੀ। ਤੇ 22 ਫਰਵਰੀ ਨੂੰ ਹਰ ਸਾਲ ਦੀ ਤਰ੍ਹਾਂ ਦੇਸੀ ਘਿਓ ਦੇ ਵਿੱਚ ਜੋ ਪ੍ਰਸ਼ਾਦਾ ਏ, ਲੱਡੂ ਜਲੇਬੀ ਆ, ਉਹ ਸਾਰਾ ਵੀ ਜੋ ਲੰਗਰ ਹੈ ਗੁਰੂ ਦੀ ਅਪਾਰ ਕਿਰਪਾ ਦੇ ਨਾਲ ਉਹ ਇੱਥੇ ਤਿਆਰ ਹੋਊਗਾ। ਤੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੇ ਜੋ ਖੁਸ਼ੀਆਂ ਦੇ ਜੋ ਸਮਾਗਮ ਨੇ ਤੇ ਢਾਡੀ ਦਰਬਾਰ, ਰਾਗੀ ਜਥੇ, ਉਹ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹੁੰਚਣਗੇ, ਗੁਰੂ ਦਾ ਜਸ ਸੰਗਤਾਂ ਨੂੰ ਸੁਣਾਉਣਗੇ ਤੇ ਗੁਰੂ ਕਾ ਲੰਗਰ ਹੈ ਜੋ ਅਤੁੱਟ ਵਰਤੂਗਾ। ਸਮੁੱਚੀਆਂ ਇਲਾਕੇ ਦੀਆਂ ਜਿੱਥੇ ਜਿੱਥੇ ਵੀ ਆਵਾਜ਼ ਜਾਂਦੀ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਉਹ 22 ਫਰਵਰੀ ਨੂੰ ਆ ਕੇ ਇੱਥੇ ਆ ਕੇ ਗੁਰੂ ਦੇ ਦਰ ਤੇ ਆ ਕੇ ਹਾਜ਼ਰੀ ਲਵਾਉਣ ਤੇ ਗੁਰੂ ਦਾ ਜੋ ਜਸ ਹੈ ਪ੍ਰਾਪਤ ਕਰਨ ਤੇ ਗੁਰੂ ਦਾ ਲੰਗਰ ਛਕਣ ਤੇ ਜੋ ਆਪਣਾ ਜੀਵਨ ਹੈ ਉਹ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਧਨੋਆ ਜੀ, ਜੋ ਅੱਜ ਨਗਰ ਕੀਰਤਨ ਵੀ ਕੱਢਿਆ ਗਿਆ, ਬਹੁਤ ਵੱਡੀ ਸੇਵਾ ਹੁੰਦੀ ਹੈ, ਤੁਸੀਂ ਬਹੁਤ ਅਰਸੇ ਤੋਂ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਵੀ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਹਰਿ ਰਾਏ ਸਾਹਿਬ ਜੀ ਦੀ ਯਾਦ ਵਿੱਚ, ਖੁਸ਼ੀ ਵਿੱਚ ਨਗਰ ਕੀਰਤਨ ਕੱਢਿਆ ਗਿਆ ਤੇ ਸਾਰੇ ਪਿੰਡ ਦੇ ਪਰਿਕਰਮਾ ਕਰਕੇ ਗੁਰੂ ਹਰਿ ਰਾਏ ਸਾਹਿਬ ਵਿੱਚ ਪਹੁੰਚੇ ਆ ਤੇ ਲੰਗਰ ਚੱਲ ਰਿਹਾ ਮਹਾਰਾਜ ਦੇ ਕਿਰਪਾ ਦੇ ਨਾਲ। ਤੇ 22 ਫਰਵਰੀ ਨੂੰ ਫੇਰ ਗੁਰਦੁਆਰਾ ਸਾਹਿਬ ਵਿੱਚ ਗੁਰੂ ਹਰਿ ਰਾਏ ਸਾਹਿਬ ਜੀ ਦਾ ਸ਼ੁਭ ਦਿਹਾੜਾ ਮਨਾਇਆ ਜਾਊਗਾ ਤੇ ਜਲੇਬੀਆਂ ਦਾ ਤੇ ਲੰਗਰ ਚੱਲੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਭਾਈ, ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਨੇ ਪਹੁੰਚਣਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ DHIMAN CHANNEL ਦਾ, ਜਿਹੜੇ ਕਿ ਧਾਰਮਿਕ ਪ੍ਰੋਗਰਾਮ ਸਭ ਨੂੰ ਦਿਖਾਉਂਦੇ ਨੇ। ਅਸੀਂ ਫੇਰ ਇਹਨਾਂ ਦਾ ਧੰਨਵਾਦ ਕਰਦੇ ਤਹਿ ਦਿਲੋਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਅੱਜ ਦਾ ਨਗਰ ਕੀਰਤਨ ਹੈ, ਬਹੁਤ ਵਧੀਆ ਹੋਇਆ। ਗੱਤਕਾਂ ਦੇ ਵੀ ਪ੍ਰਧਾਨ ਦੀ ਕਿਰਪਾ, ਗੱਤਕਾਂ ਦੇ ਵੀ ਬਹੁਤ ਤੁਹਾਨੂੰ ਜੌਹਰ ਦਿਖਾਏ, ਬਹੁਤ ਨਾਰੀਅਲ ਤੋੜੇ, ਉਹਦੇ ਬਾਅਦ ਤੁਹਾਨੇ ਕੇਲੇ ਵੀ ਥੋੜ੍ਹੇ ਤਲਵਾਰ ਨਾਲ ਕੱਟੇ ਅੱਖਾਂ ਬੰਨ੍ਹ ਕੇ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ, ਪਿੰਟੇ ਪ੍ਰਧਾਨ ਜੀ ਦਾ ਵੀ ਬਹੁਤ ਧੰਨਵਾਦ, ਕਿਉਂਕਿ ਇਹ ਜ਼ਿਆਦਾ ਗੱਤਕਾਂ ਦਾ ਇਹ ਜੋ ਸਿਖਾ ਰਹੇ ਨਾ, ਇਹ ਜੋ ਬੱਚੇ ਹੈ ਇਹ ਧਾਰਮਿਕ ਵੱਲ ਵੱਧ ਰਹੇ ਹੈ, ਸੋ ਆਪਣੇ ਨਸ਼ਿਆਂ ਤੋਂ ਬਚ ਰਹੇ ਹੈ। ਸੋ ਸਭ ਲੋਕਾਂ ਨੂੰ ਮੇਰੇ ਵੱਲੋਂ, ਸਭ ਨੂੰ, ਕਮੇਟੀ ਪ੍ਰਧਾਨ ਤੇ ਬਾਕੀ ਸਭ ਲੋਕਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੋਂ ਹੁਣ 22 ਤਰੀਕ ਦਾ ਜੋ ਜੱਗ ਆ ਰਿਹਾ ਹੈ, ਉਹ ਦੇਸੀ ਘੀ ਦਾ, ਉਹ 72 ਤੋਂ ਚਾਲੂ ਹੈ। ਤੋਂ ਹੁਣ ਫਿਰ ਸਭ ਨੇ ਸੰਗਤਾਂ ਨੇ ਜਲਦੀ ਤੋਂ ਜਲਦੀ ਪਹੁੰਚਣਾ ਅਤੇ ਟਾਈਮ ਸਿਰ ਪਹੁੰਚਣਾ ਅਤੇ ਲੰਗਰ ਛਕਣਾ ਦੇਸੀ ਘੀ ਦੀਆਂ ਜਲੇਬੀਆਂ ਜੱਗ। ਅੱਛਾ, ਬਾਬਾ ਮੀਕਾ ਸਿੰਘ ਨੇ ਵੀ ਸੰਤਰਿਆਂ ਦਾ ਅੱਜ ਜੱਗ ਕੀਤਾ ਸਵੇਰੇ ਸਵੇਰੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਰੀ ਸੰਗਤਾਂ ਨੂੰ ਸੰਤਰੇ ਵੰਡੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਹਰਨੂਰ ਕੌਰ।
ਓਕੇ, ਸੋ ਤੁਸੀਂ ਅੱਜ ਨਗਰ ਕੀਰਤਨ ਦੇ ਵਿੱਚ ਸੇਵਾ ਕਰ ਰਹੇ ਹੋ, ਝਾੜੂ ਦੀ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ, ਕਿੰਨਾ ਕੁ?
ਜੀ, ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ।
ਸੋ ਅੱਗੇ ਕਰਦੇ ਰਹਿੰਦੇ ਸੇਵਾ?
ਹਾਂਜੀ ਜੀ, ਕਰਦੇ ਆ।
ਓਕੇ, ਭਾਂਡਿਆਂ ਦੀ ਸੇਵਾ ਵੀ ਕਰਦੇ ਹੁੰਦੇ ਆ?
ਹਾਂਜੀ ਜੀ, ਉਹ ਵੀ ਕਰਦੇ ਆ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਖੰਡਾ ਫੜਿਆ ਫੌਲਾਦ ਦਾ, ਜੋ ਉਸਤਾਦਾਂ ਘੜਿਆ, ਐਨੂੰ ਫੁੱਟ ਦਿੱਤੀ ਐ ਜ਼ਹਿਰ ਦੀ, ਰਤ ਪੀਵੇ ਸੜਿਆ। ਅਸੀਂ ਇੱਕ ਦੇ ਦੋ ਦੋ ਕਰ ਦਿਆਂਗੇ, ਜਿਹੜਾ ਦਸਵੇਂ ਪਾਤਸ਼ਾਹ ਦੇ ਸਿੰਘਾਂ ਅੱਗੇ ਅੜਿਆ।
ਬੋਲੇ। ਬਈ ਜਿਨ੍ਹਾਂ ਜਨਮ ਲਿਆ ਖੰਡੇ ਦੀ ਧਾਰ ਵਿੱਚੋਂ, ਉਹਨਾਂ ਸਿੰਘਾਂ ਨੇ ਪੁੱਤ ਸਰਦਾਰ ਜੰਮਣੇ। ਡੁੱਲ੍ਹੇ ਹੋਏ ਸ਼ਹੀਦਾਂ ਦੇ ਖੂਨ ਵਿੱਚੋਂ ਕਈ ਅਜੀਤ ਜੰਮਣੇ, ਕਈ ਜੁਝਾਰ ਜੰਮਣੇ। ਸਿੱਖ ਕੌਮ ਨਾ ਕਿਸੇ ਦੀ ਈਣ ਮੰਨੇ, ਇਹਨਾਂ ਪੰਡ ਗੁਲਾਮੀ ਦੀ ਚੁੱਕਣੀ ਨਹੀਂ। ਇਹਨਾਂ ਨੂੰ ਮਾਰਦਿਆਂ ਮੁੱਕ ਗਈ ਕੁੱਲ ਦੁਨੀਆ, ਇਹ ਕਿਸੇ ਦੇ ਮਾਰਿਆਂ ਮੁੱਕਣੀ ਨਹੀਂ। ਬੋਲੇ ਸੋ ਨਿਹਾਲ।
ਰੁਮਾਲ ਦਵਾਉਣਾ, ਰੁਮਾਲ ਬੰਨ੍ਹ ਕੇ ਨਾਲ ਨਾਲ ਤੁਰਨਾ। ਕਿਆ ਹਾਲ ਹੈ ਜੀ? ਸਤਿ ਸ੍ਰੀ ਅਕਾਲ।
ਧੀਮਾਨ ਸਾਹਿਬ, ਕਿਆ ਹਾਲ ਹੈ?
ਠੀਕ ਹੈ ਜੀ।
ਹੁਣ ਸਨਮਾਨ ਤੁਹਾਡਾ ਕਰੀਏ।
ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ। ਨਾਮ ਸਮਾਰੈ ਇਹ ਬਿਸਰਾਮ ਨਿਤ ਪਾਈ, ਇਹ ਨਿਸਰਾਮ ਨਿਤ ਪਾਈ। ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ। ਕਰੋ ਦਇਆ ਮੇਰੇ ਸਾਈ। ਤੁਮ ਨਾਨਕ ਬਿਪਤ ਅਗਾਈ, ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ, ਤੁਮ।
ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਮੇਰੇ ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ। ਲੈ ਜਪਦੀ ਕਦੇ ਨਾ ਥੱਕਾਂ, ਕਦੇ ਨਾ ਥੱਕਾਂ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ।
ਨਾਮ ਜਪਦੀ ਕਦੇ ਨਾ ਅੱਕਾਂ, ਕਦੇ ਨਾ ਥੱਕਾਂ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ ਸਤਿਗੁਰ ਮੇਰੇ, ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ, ਲੇਖ ਲਿਖ ਦਿਓ ਹੱਥਾਂ ਦੇ ਉੱਤੇ, ਹੱਥਾਂ ਦੇ ਉੱਤੇ ਜੀ, ਸੋਹਣੇ ਸੋਹਣੇ ਲੇਖ ਨਾ ਅੱਕਾਂ ਕਦੇ ਨਾ ਥੱਕਾਂ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਦਰਸ਼ਨ ਦਿਓ, ਦਰਸ਼ਨ ਮੇਰੇ ਬਾਬਾ ਜੀ ਦਿਓ ਦਰਸ਼ਨ, ਦਰਸ਼ਨ ਅੱਖੀਆਂ ਤਰਸਣ ਜੀ ਦਿਓ ਦਰਸ਼ਨ, ਦਰਸ਼ਨ ਅੱਖੀਆਂ ਤਰਸਣ ਜੀ ਦਿਓ ਦਰਸ਼ਨ, ਦਿਓ ਦਰਸ਼ਨ ਮੇਰੇ ਬਾਬਾ ਜੀ ਦਿਓ ਦਰਸ਼ਨ, ਦਿਓ ਦਰਸ਼ਨ ਮੇਰੇ ਬਾਬਾ ਜੀ ਦਿਓ ਦਰਸ਼ਨ। ਮਾਲਕਾ ਨਾ ਤੋੜੀ, ਨਾ ਤੋੜੀ, ਲੱਗੀ ਪ੍ਰੀਤੀ ਨੂੰ, ਨਾ ਤੋੜੀ, ਨਾ ਤੋੜੀ, ਮੇਰੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀ, ਨਾ ਤੋੜੀ। ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ, ਦੁਨੀਆ ਮੁਖ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ, ਦੁਨੀਆ ਮੁਖ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ, ਦੁਨੀਆ ਮੁਖ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ। ਮੇਰੀ ਲੱਗੀ, ਮੇਰੀ ਲੱਗੀ ਵਿਛੜੀ ਨੂੰ ਦਾਤਿਆ ਚਰਨਾਂ ਦੇ ਨਾਲ ਜੋੜੀ, ਮੈਨੂੰ ਜਨਮਾਂ ਤੋਂ ਵਿਛੜੀ ਨੂੰ ਦਾਤਿਆ ਚਰਨਾਂ ਦੇ ਨਾਲ ਜੋੜੀ। ਮੇਰੀ ਲੱਗ ਸਾਡੇ ਬੰਨੇ ਤੇ ਪੈਰ ਨਾ ਪਾਵੇ, ਤੰਨੇ ਦੇ ਉਹ ਨੱਕੇ ਵੱਢਦਾ।
ਬੰਨੇ ਤੇ ਪੈਰ ਨਾ ਪਾਵੇ, ਤੰਨੇ ਦੇ ਉਹ ਨੱਕੇ ਛੱਡਦਾ।
ਉੱਤੇ ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ, ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਮੇਰੇ ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਲੈ ਜਪਦੀ ਕਦੇ ਨਾ ਥੱਕਾਂ, ਕਦੇ ਨਾ ਥੱਕਾਂ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ।
ਨਾਮ ਜਪਦੀ ਕਦੇ ਨਾ ਅੱਕਾਂ, ਕਦੇ ਨਾ ਥੱਕਾਂ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ, ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ, ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਲੇਖ ਲਿਖ ਦਿਓ ਹੱਥਾਂ ਦੇ ਉੱਤੇ, ਹੱਥਾਂ ਦੇ ਉੱਤੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਸੇਵਾ ਕਰਦੀ ਕਦੇ ਨਾ ਅੱਕਾਂ, ਕਦੇ ਨਾ ਥੱਕਾਂ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ, ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਲੇਖ ਲਿਖ ਦਿਓ ਅੱਖਾਂ ਦੇ ਮੇਰੇ, ਅੱਖਾਂ ਤੇ ਮੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਦਰਸ਼ਨ ਕਰਦੀ ਕਦੇ ਨਾ ਅੱਕਾਂ, ਕਦੇ ਨਾ ਥੱਕਾਂ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ, ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਲੇਖ ਲਿਖ ਦਿਓ ਪੈਰਾਂ ਦੇ ਉੱਤੇ, ਪੈਰਾਂ ਦੇ ਉੱਤੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਗੁਰਦੁਆਰੇ ਆਉਂਦੀ ਕਦੇ ਨਾ ਅੱਕਾਂ, ਕਦੇ ਨਾ ਥੱਕਾਂ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਉਹ ਗੁਰਦੁਆਰੇ ਆਉਂਦੀ ਕਦੇ ਨਾ ਅੱਕਾਂ।
ਕਦੇ ਨਾ ਥੱਕਾਂ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ। ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖ ਦਿਓ। ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ। ਦਰਸ਼ਨ ਅੱਖੀਆਂ ਤਰਸਣ ਜੀ, ਦਿਓ ਦਰਸ਼ਨ, ਦਰਸ਼ਨ ਅੱਖੀਆਂ ਤਰਸਣ ਜੀ, ਦਿਓ ਦਰਸ਼ਨ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਸਤਿਗੁਰ ਹੋਏ ਦਿਆਲ ਨ ਕਬਹੂੰ ਚੋਰੀਐ, ਸਤਿਗੁਰ ਹੋਏ ਦਿਆਲ ਨ
ਮੇਰੀ ਲੱਗੀ ਪਰਾਲਕਾ ਨਾ ਤੋੜੀਂ, ਨਾ ਤੋੜੀਂ, ਲੱਗੀ ਪ੍ਰੀਤੀ ਨੂੰ ਨਾ ਤੋੜੀਂ, ਨਾ ਤੋੜੀਂ, ਮੇਰੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀਂ, ਨਾ ਤੋੜੀਂ। ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀਂ, ਦੁਨੀਆ ਮੁਖ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀਂ, ਦੁਨੀਆ ਮੁਖ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀਂ, ਦੁਨੀਆ ਮੁਖ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀਂ, ਮੇਰੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀਂ, ਨਾ ਤੋੜੀਂ, ਮੇਰੀ
ਸਤਿਨਾਮ।